ਗਰੀਬਾਂ ਦੀਆਂ, ਦਲਿਤਾਂ ਦੀਆਂ ਤੇ ਕਿਸਮਤ ਦੇ ਮਾਰਿਆਂ ਦੀਆਂ ਜਾਂ ਜਿਨ੍ਹਾਂ ਨਾਲ ਧੱਕੇਸ਼ਾਹੀ ਹੋਈ ਹੈ, ਆਪਦੀ ਸਾਰੀ ਜ਼ਿੰਦਗੀ ਉਹਨਾਂ ਦੀ ਆਵਾਜ਼ ਉਠਾਉਣ ਤੇ ਲਾ ਕੇ ਤੁਹਾਡੇ ਆਸ਼ੀਰਵਾਦ ਨਾਲ ਅੱਜ congress 'ਚ ਸਥਾਨ ਪ੍ਰਾਪਤ ਕੀਤਾ ਹੈ। ਗਹਿਰੀ ਸਾਹਿਬ, ਜਿੱਥੇ ਰਾਹੁਲ ਗਾਂਧੀ ਜੀ ਹਿੰਦੁਸਤਾਨ 'ਚ ਆਵਾਜ਼ ਉਠਾ ਰਹੇ ਹੈ, ਜਿੱਥੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜੋ punjab ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਨੇ, ਉਹ ਸੰਵਿਧਾਨ ਬਚਾਓ ਰੈਲੀਆਂ ਪੂਰੇ ਸੂਬੇ ਦੇ ਵਿੱਚ ਸਮੁੱਚੀ ਸੰਗਤ ਦੇ ਨਾਲ ਕਰ ਰਹੇ ਹੈ, ਤੁਸੀਂ ਵੀ ਉਹ ਬੀੜਾ ਉਹਨਾਂ ਦੋਨਾਂ ਦੇ ਹੁਕਮਾਂ ਤੇ ਚੱਕਿਆ ਹੋਇਆ। ਗੁਰੂ ਮਹਾਰਾਜ ਤੁਹਾਨੂੰ ਸ਼ਕਤੀ ਦਾ ਸਹਿਯੋਗ ਤੇ ਲੋਕਾਂ ਦੀ ਆਵਾਜ਼ ਬਣ ਕੇ ਇਸ ਸੂਬੇ ਦੀ ਰਹਿਨਮਾਈ ਕਰਨ ਦਾ ਮੌਕਾ ਵੀ ਦੇਵੇ। ਗੱਲ ਆਈ ਸੰਵਿਧਾਨ ਬਚਾਓ ਦੀ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਨੂੰ ਵਿਸ਼ਵ ਨੇ ਸੰਵਿਧਾਨ ਬਣਾਉਣ ਤੇ ਮਾਨਤਾ ਦਿੱਤੀ ਤੇ ਦੂਜੇ ਦੇਸ਼ਾਂ ਨੇ ਵੀ ਉਹਨਾਂ ਤੋਂ ਆਪਦੀਆਂ ਰਾਇਆਂ ਲਈਆਂ, ਅੱਜ ਉਹ ਸੰਵਿਧਾਨ ਨੂੰ ਤੋੜਨ ਵਾਸਤੇ, ਸਾਡੇ ਹੱਕ, ਲੋਕਾਂ ਦੇ ਹੱਕ ਖੋਹਣ ਵਾਸਤੇ ਕਈ ਤਰ੍ਹਾਂ ਦੀਆਂ ਤਾਕਤਾਂ ਲੱਗੀਆਂ ਹੋਈਆਂ। congress ਪਾਰਟੀ ਸ਼੍ਰੀ ਰਾਹੁਲ ਗਾਂਧੀ ਜੀ ਦੀ ਅਗਵਾਈ 'ਚ ਇਸ ਚੀਜ਼ ਨੂੰ ਜਦ ਦੇਖਿਆ ਵੀ ਹਿੰਦੁਸਤਾਨ ਦੇ ਲੋਕਾਂ ਦੇ ਹੱਕ ਮਾਰਨ ਵਾਸਤੇ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਣ ਦੀ ਬਜਾਏ ਵਿਰੋਧੀ ਤਾਕਤਾਂ ਉਹ ਸੰਵਿਧਾਨ ਨੂੰ ਤੋੜ ਕੇ ਲੋਕਾਂ ਨੂੰ ਵਾਂਝਾ ਕਰਨ ਵਾਸਤੇ, ਲੋਕਾਂ ਦੇ ਧੱਕੇਸ਼ਾਹੀ ਕਰਨ ਵਾਸਤੇ, ਲੋਕਾਂ ਦੇ ਨਾਲ ਉਹਨਾਂ ਦੇ ਹੱਕਾਂ ਨੂੰ ਰੋਕਣ ਵਾਸਤੇ ਇਹ ਚੀਜ਼ਾਂ ਕਰ ਰਹੇ ਆ, ਤਾਂ ਫਿਰ ਰਾਹੁਲ ਗਾਂਧੀ ਜੀ ਤੇ congress ਨੇ ਹਿੰਦੁਸਤਾਨ ਦੇ ਵਿੱਚ ਸੰਵਿਧਾਨ ਬਚਾਓ ਰੈਲੀਆਂ ਕਰਕੇ ਆਵਾਜ਼ ਉਠਾਈ ਤੇ ਅੱਜ ਉਹ ਲੋਕ ਜਿਹੜੇ ਸੰਵਿਧਾਨ ਨੂੰ ਤੋੜਨਾ ਚਾਹੁੰਦੇ ਸੀ ਤੇ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਣ ਦੀ ਬਜਾਏ ਉਹ ਸੋਚ ਨੂੰ ਖਤਮ ਕਰਨਾ ਚਾਹੁੰਦੇ ਸੀ, ਅੱਜ ਉਹਨਾਂ ਤੇ ਠੱਲ ਪਈ। ਇਹ ਸਾਡੀ ਇਕੱਠੀ ਇੱਕ ਮੁੱਠ ਹੋ ਕੇ ਚੱਲਣ ਕਰਕੇ ਹੋਇਆ ਤੇ ਤਾਂ ਕਰਕੇ ਅੱਜ ਇਹ ਗੱਲ ਬਣੀ ਹੈ। ਜਿੱਥੋਂ ਤੱਕ ਸਵਾਲ ਅੱਜ ਵੋਟਾਂ ਨੂੰ ਕੱਟਣ ਦਾ, ਬਹੁਤ ਸਾਰੇ ਵਿੱਚ ਬੈਠੇ ਆ, ਮੈਂ ਦੇਖੀ ਜਾਂਦਾ ਕਿ ਇਹਨਾਂ ਨੂੰ ਕੱਲੀ ਕੱਲੀ ਗੱਲ ਦਾ ਗਹਿਰੀ ਸਾਹਿਬ ਪਤਾ ਹੈ। ਬੇਸ਼ੱਕ ਤੁਸੀਂ ਬਤੌਰ ਚੇਅਰਮੈਨ ਇਹਨਾਂ ਤੱਕ congress ਪਾਰਟੀ ਦਾ ਸੁਨੇਹਾ ਪਹੁੰਚਦਾ ਕਰਦੇ ਹੋ, ਪਰ ਜਿਹੜਾ ਵੋਟ ਦਾ ਅਧਿਕਾਰ ਹੈ ਉਹ ਸਾਨੂੰ ਰੱਬ ਨੇ ਦਿੱਤਾ ਹੈ। ਬਾਬਾ ਸਾਹਿਬ ਨੇ ਰੱਬ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਸਾਨੂੰ ਦਿੱਤਾ ਹੈ, ਕਿਉਂਕਿ ਜੇ ਵੋਟਾਂ ਨਹੀਂ ਪੈਣੀਆਂ ਫਿਰ ਤਾਂ ਅੰਗਰੇਜ਼ਾਂ ਵਾਲਾ ਰਾਜ ਤੇ ਮੁਸਲਮਾਨ ਜਦੋਂ ਉਦੋਂ ਕੋਈ ਰਾਜ ਕਰਦੇ ਸੀ ਰਾਜੇ ਮਹਾਰਾਜੇ, ਉਹ ਰਾਜ ਦੁਬਾਰਾ ਸਾਡੇ ਸੂਬੇ ਤੇ ਸਾਡੇ ਦੇਸ਼ 'ਚ ਆਊਗਾ ਤੇ ਫਿਰ ਸਾਡੀ ਜ਼ਿੰਦਗੀ ਨਰਕ ਬਣ ਜੂਗੀ। ਅਸੀਂ ਆਪਦਾ ਅਧਿਕਾਰ ਕਿਸੇ ਵੀ ਕੀਮਤ ਤੇ ਵੋਟ ਦਾ ਵਾਂਝੇ ਨਹੀਂ ਹੋਵਾਂਗੇ। ਅਸੀਂ ਲੜਾਈ ਲੜਾਂਗੇ, ਵੋਟ ਦਾ ਅਧਿਕਾਰ ਲਵਾਂਗੇ। ਆਪਦੀ ਮਰਜ਼ੀ ਦੇ ਬੰਦੇ ਜਿਹੜੇ ਕਦੇ ਹਲਕਿਆਂ 'ਚ ਖੜੇ ਹੋਣਗੇ, ਅਸੀਂ ਉਹਨਾਂ ਨੂੰ ਚੁਣ ਕੇ ਆਪਦੀ ਪਾਰਟੀ ਦਾ ਮਾਨ ਸਨਮਾਨ ਵਧਾ ਕੇ ਆਪਦੇ ਹੱਕਾਂ ਦੀ ਰਾਖੀ ਵਾਸਤੇ ਪਾਰਲੀਮੈਂਟਾਂ 'ਚ ਤੇ ਵਿਧਾਨ ਸਭਾ 'ਚ ਭੇਜਾਂਗੇ। ਅੱਜ ਕੀ ਹੋਈ ਜਾਂਦਾ ਹੈ? ਅੱਜ ਕੀ ਹੋਈ ਜਾਂਦਾ ਹੈ? ਚੋਣ ਕਮਿਸ਼ਨ ਬੀਜੇਪੀ ਦਾ ਇੱਕ ਦਫ਼ਤਰ ਆਪਦੇ ਘਰੇ ਬਹਿ ਕੇ ਚਲਾਈ ਜਾਂਦਾ। ਚੋਣ ਕਮਿਸ਼ਨ ਸਾਡੇ ਮਜ਼ਦੂਰਾਂ ਦੀਆਂ, ਸਾਡੇ ਕਿਸਾਨਾਂ ਦੀਆਂ, ਸਾਡੇ ਦਲਿਤ ਭਰਾਵਾਂ ਦੀਆਂ ਜਾਂ ਕੋਈ ਵੀ ਜਮਾਤਾਂ ਦੇ ਲੋਕ ਜਿਹੜੇ ਗਰੀਬ ਹੈ, ਜਿਨ੍ਹਾਂ ਕੋਲੇ ਆਪਦੇ ਪਰਿਆਪਤ ਸਾਧਨ ਨਹੀਂ, ਉਹਨਾਂ ਸਾਧਨਾਂ ਤੋਂ ਵਾਂਝਾ ਦੇਖ ਕੇ ਇਹੋ ਜਿਹੇ ਤਰੀਕੇ, ਇਹੋ ਜਿਹੇ ਤਜਰਬੇ ਤੇ ਇਹੋ ਜਿਹੀਆਂ ਗੱਲਾਂ ਬਣਾਈ ਜਾਂਦਾ ਕਿ ਜਿਹਦੇ ਨਾਲ ਲੋਕਾਂ ਦਾ ਵੋਟਾਂ ਦਾ ਅਧਿਕਾਰ ਖਤਮ ਹੋ ਜਾਵੇ। ਚੋਣ ਕਮਿਸ਼ਨ ਕੋਲੇ ਰਾਹੁਲ ਗਾਂਧੀ ਜੀ ਤੇ congress ਪਾਰਟੀ ਪਿਛਲੇ ਤਕਰੀਬਨ ਇੱਕ ਸਾਲ ਤੋਂ ਰਿਕਾਰਡ ਦੀ ਮੰਗ ਕਰਦੀ ਹੈ। ਜਿਹੜੇ ਮਹਾਰਾਸ਼ਟਰ 'ਚ ਚੋਣ ਹੋਈ, ਜਿਹੜੀ ਹਰਿਆਣੇ 'ਚ ਚੋਣ ਹੋਈ, ਵੀ ਇੰਨੇ ਕਰੋੜਾਂ ਵੋਟਾਂ ਚਾਰ ਚਾਰ ਮਹੀਨਿਆਂ 'ਚ ਇੰਨੇ ਜ਼ਿਲ੍ਹੇ ਹਲਕੇ ਬੂਥਾਂ 'ਚ ਕਿਵੇਂ ਬਣ ਗਈਆਂ, ਪਰ ਅੱਜ ਤੱਕ ਚੋਣ ਕਮਿਸ਼ਨ ਨੇ congress ਪਾਰਟੀ ਦੇ ਰਾਹੁਲ ਗਾਂਧੀ ਜੀ ਦੀ ਮੰਗ ਤੇ ਉਹ ਵੋਟਾਂ ਦਾ ਰਿਕਾਰਡ ਨਹੀਂ ਦਿੱਤਾ। ਰਾਹੁਲ ਗਾਂਧੀ ਜੀ ਨੇ ਫੇਰ ਵੀ ਬੀੜਾ ਨਹੀਂ ਛੱਡਿਆ। ਗਹਿਰੀ ਸਾਹਿਬ ਵਰਗੇ ਸਾਥੀਆਂ ਨੂੰ ਨਾਲ ਲੈ ਕੇ, ਸਾਰੀ ਜਮਾਤਾਂ ਨੂੰ ਨਾਲ ਲੈ ਕੇ ਉਹਨਾਂ ਨੇ ਪੈਦਲ ਯਾਤਰਾਵਾਂ ਕੀਤੀਆਂ, ਸੁਪਰੀਮ ਕੋਰਟ ਤੱਕ ਦੇ ਦਰਵਾਜ਼ੇ ਖੜਕਾਏ ਤੇ ਅੱਜ ਚੋਣ ਕਮਿਸ਼ਨ ਨੂੰ ਮਜਬੂਰਨ ਆਪਦੇ ਉਹ ਫੈਸਲੇ ਨੂੰ ਥੋੜਾ ਬਹੁਤ ਵਾਪਸ ਲੈਣਾ ਪਿਆ ਤੇ ਦੁਬਾਰਾ ਗੱਲ ਚੱਲੀ ਹੈ। ਚੋਣ ਕਮਿਸ਼ਨ ਲੋਕਾਂ ਦਾ ਕਮਿਸ਼ਨ ਹੁੰਦਾ ਹੈ। ਚੋਣ ਕਮਿਸ਼ਨ ਕਿਸੇ ਪਾਰਟੀ ਦਾ ਕਮਿਸ਼ਨ ਨਹੀਂ ਹੁੰਦਾ। ਚੋਣ ਕਮਿਸ਼ਨ ਨੇ ਲੋਕਾਂ ਦੇ ਹਿੱਤ ਦੀ ਗੱਲ ਕਰਨੀ ਹੁੰਦੀ ਹੈ, ਪਰ ਜੇ ਇਸ ਤਰੀਕੇ ਨਾਲ ਚੋਣ ਕਮਿਸ਼ਨ ਕਰੂਗਾ ਤਾਂ ਉਹਨੂੰ ਗੁਰੂ ਮਹਾਰਾਜ ਵੀ ਦੇਖਦਾ ਤੇ ਸੰਗਤ ਦੀ ਲੱਗੀ ਬਦਦੁਆ ਉਹਦਾ ਤਾਰ ਤਾਰ ਤੇ ਤਾਰੋ ਪੀਟ ਕਰਕੇ ਸਰਵਨਾਸ਼ ਕਰੂਗਾ, ਇਹ ਵੀ ਰੱਬ ਦੇਖਦਾ ਹੈ। ਕਿਉਂਕਿ ਬਾਬਾ ਸਾਹਿਬ ਇੱਕੋ ਹੀ ਗੱਲ ਕਹਿੰਦੇ ਸੀ, ਬਾਬਾ ਸਾਹਿਬ ਇੱਕੋ ਹੀ ਗੱਲ ਕਹਿੰਦੇ ਸੀ ਤੇ ਬਾਬਾ ਸਾਹਿਬ ਨੇ ਇੱਕੋ ਹੀ ਗੱਲ ਲਿਖੀ ਸੀ ਕਿ ਚਾਹੇ ਅਸੀਂ ਦਬੇ ਆਂ, ਚਾਹੇ ਅਸੀਂ ਕੁਚਲੇ ਆਂ, ਚਾਹੇ ਸਾਡੀ ਗੱਲ ਕੋਈ ਸੁਣਦਾ ਜਾਂ ਨਹੀਂ ਸੁਣਦਾ, ਅਸੀਂ ਸੰਘਰਸ਼ ਕਰਦੇ ਰਹਾਂਗੇ, ਕਰਦੇ ਰਹਾਂਗੇ, ਕਰਦੇ ਰਹਾਂਗੇ ਤੇ ਆਪਦੀ ਆਵਾਜ਼ ਬਣਾ ਕੇ ਰਹਾਂਗੇ, ਆਪਦੇ ਹੱਕ ਲੈ ਕੇ ਰਹਾਂਗੇ। ਬਾਬਾ ਸਾਹਿਬ ਇਹ ਵੀ ਕਹਿੰਦੇ ਸੀ ਕਿ ਜੇ ਦੇਸ਼ ਜਮਾਤਾਂ 'ਚ, ਆਪਦੇ ਘਰਾਂ 'ਚ ਤੇ ਆਪਦੇ ਮਹੱਲਿਆਂ 'ਚ ਤੇ ਆਪਦੇ ਪਰਿਵਾਰਾਂ 'ਚ ਬਰਕਤ ਲਿਆਉਣੀ ਹੈ, ਅਗਵਾਈਆਂ ਕਰਨੀਆਂ, ਤਾਂ ਸਾਨੂੰ ਪੜ੍ਹਾਈ ਦੀ ਜ਼ਰੂਰਤ ਹੈ। ਬਾਬਾ ਸਾਹਿਬ ਦੀ ਇਹ ਸੋਚ ਤੇ ਅੱਜ ਕੁੱਲ ਸਮਾਜ ਦਾ ਅੰਗ ਇਸ ਤੇ ਪਹਿਰਾ ਵੀ ਦੇ ਰਿਹਾ ਹੈ। ਗੈਰੀ ਸਾਹਿਬ, ਤੁਸੀਂ ਅੱਗੇ ਲੱਗੇ ਰਹੋ। ਅਸੀਂ ਤੁਹਾਡੇ ਛੋਟੇ ਭਰਾ, ਤੁਹਾਡੇ ਨਿਮਾਣੇ ਸਾਥੀ ਹੋਣ ਦੇ ਨਾਤੇ ਤੇ ਸਮੂਹ ਸੰਗਤ ਦਾ ਆਸ਼ੀਰਵਾਦ ਤਾਂ ਤੁਹਾਡੇ ਨਾਲ ਪਹਿਲਾਂ ਹੀ ਹੈ, ਤੇ ਮੈਨੂੰ ਲੱਗਦਾ ਰਾਹੁਲ ਗਾਂਧੀ ਜੀ ਵੀ ਐਤਕੀ ਤੁਹਾਨੂੰ ਖਾਲੀ ਨਹੀਂ ਮੋੜਦੇ ਤੇ ਰਲ ਮਿਲ ਕੇ ਬੱਚਾ ਕੱਢ ਕੇ ਲੈ ਜਾਵਾਂਗੇ ਤੇ ਸਿਰੇ ਲਾ।